ਜੀ।
ਇਹ ਬਿਨ ਮਿੱਟੀ ਤੋਂ ਪੈਦਾ ਹੁੰਦਾ ਹੈ।
ਠੀਕ ਹੈ ਜੀ।
ਮਿੱਟੀ ਤੋਂ ਬਿਨਾ ਇਹਦਾ G0 generation ਹੈ ਜਿਹੜੀ ਇੱਥੋਂ ਪੈਦਾ ਹੁੰਦੀ ਹੈ।
ਓਕੇ ਜੀ।
ਇਹ ਮਤਲਬ ਬਿਲਕੁਲ ਬਿਮਾਰੀ ਤੋਂ ਰਹਿਤ ਹੁੰਦਾ ਸਾਰੇ।
ਅੱਛਾ ਜੀ।
ਤੇ ਕਿਸੇ ਕਿਸਮ ਦੀ ਕੋਈ ਬਿਮਾਰੀ ਨਹੀਂ ਹੁੰਦੀ ਅੰਦਰ, ਇਹਦਾ ਪੂਰਾ ਸਟਰਕਚਰ ਹੈ।
ਠੀਕ ਹੈ ਜੀ।
ਪੂਰਾ ਪੌਣ ਪਾਣੀ ਸਭ ਟੈਕਨੀਕਲੀ ਹੈ, ਇਹਦੇ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜਾ ਅਨਟੈਕਨੀਕਲ ਚੀਜ਼ ਹੋਵੇ।
ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮਿੱਤਰੋ, ਕੀ ਹਾਲ ਚਾਲ ਆ? ਅੱਜ ਤੁਹਾਨੂੰ ਬਹੁਤ ਹੀ ਕਮਾਲ ਦੀ ਚੀਜ਼ ਦਿਖਾਉਣੀ ਆ ਮਿੱਤਰੋ। ਆਪਾਂ ਕਿਸਾਨ ਵੀਰਾਂ ਦੇ ਦੇਖੇ ਹੋਣਗੇ ਵੀ ਆਪਾਂ ਆਲੂ ਬੀਜਦੇ ਆ ਤਾਂ ਉਹ ਆਪਾਂ ਵੱਟਾਂ ਤੋਂ, ਮਿੱਟੀ ਤੋਂ, ਪਾਣੀ ਤੋਂ ਬੀਜਦੇ ਆ, ਪਰ ਅੱਜ ਆਪਾਂ ਤੁਹਾਨੂੰ ਇਹੋ ਜਿਹੇ ਫਾਰਮ ਦੇ ਵਿੱਚ ਲੈ ਕੇ ਆਏ ਆ ਜਿਹੜੀ ਤਕਨੀਕ ਨੂੰ ਆਪਾਂ ਕਹਿੰਦੇ ਆ ਐਰੋਪੋਨਿਕ, ਹਨਾ। ਮੰਨ ਕੇ ਚੱਲੋ ਪਾਣੀ ਤੇ ਹਵਾ ਦੇ ਨਾਲ ਇਹ ਹੈ ਜਿਹੜਾ ਕਿ ਆਲੂ ਤਿਆਰ ਕੀਤਾ, ਇਹਦੇ ਵਿੱਚ ਮਿੱਟੀ ਦਾ ਕੋਈ ਸੰਬੰਧ ਨਹੀਂ ਹੁੰਦਾ। ਬਾਕੀ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਆਪਣਾ ਐਡਰੈਸ ਕੀ ਹੈ ਜੀ? ਐਡਰੈਸ ਬੋਲ ਦਿਓ ਇੱਕ ਵਾਰ।
ਮੇਰਾ ਨਾਮ ਸਰਬਜੀਤ ਸਿੰਘ, ਪਿੰਡ ਮੌੜ ਖੁਰਦ।
ਜੀ, ਮਾੜਾ ਜਿਹਾ ਉੱਚੀ ਬੋਲ ਸਕਦੇ ਹੋ?
ਮੇਰਾ ਨਾਮ ਸਰਬਜੀਤ ਸਿੰਘ।
ਜੀ।
ਪਿੰਡ ਮੌੜ ਖੁਰਦ, ਡਿਸਟ੍ਰਿਕਟ ਬਠਿੰਡਾ ਜੀ।
ਜੀ, ਤੇ ਕਿੰਨੇ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ ਜੀ?
ਨਹੀਂ, ਇਹ ਸੀਡ ਲੈਣ ਦਾ ਜਿਹੜਾ ਕੰਮ ਤਾਂ ਉਹ ਤਾਂ ਕਾਫੀ ਪਹਿਲਾਂ ਤੋਂ ਕਰਦੇ ਹਾਂ, ਦੂਸਰੇ ਸੀਡ ਦਾ ਸੀ ਝੋਨਾ ਤੇ ਕਣਕ ਹੋ ਗਈ।
ਜੀ।
ਆਲੂ ਜਿਹੜਾ ਇਹ ਸੀਡ ਦਾ, ਜਿਹੜੀ ਇਹ ਨਵੀਂ ਟੈਕਨੋਲੋਜੀ ਹੈ, ਇਹਦੇ ਤੇ ਹੁਣ ਅਸੀਂ ਕਰਨਾ ਸ਼ੁਰੂ ਕੀਤਾ।
ਠੀਕ ਹੈ ਜੀ।
ਹਾਂਜੀ।
ਤੇ ਦੱਸੋਗੇ ਸਾਨੂੰ ਇਹਦੇ ਬਾਰੇ ਵਿਸਥਾਰ ਨਾਲ ਵੀ ਕਿਵੇਂ ਟੈਕਨੋਲੋਜੀ, ਕੀ ਸਿਸਟਮ ਹੈ, ਕਿਵੇਂ ਇਹ ਕੰਮ ਕਰਦੀ ਹੈ ਤਕਨੀਕ?
ਟੈਕਨੋਲੋਜੀ ਇਹੀ ਹੈ ਜੀ, ਇਹ ਦੇਖੋ ਤੁਸੀਂ।
ਜੀ।
ਇਹ ਬਿਨ ਮਿੱਟੀ ਤੋਂ ਪੈਦਾ ਹੁੰਦਾ ਹੈ।
ਠੀਕ ਹੈ ਜੀ।
ਮਿੱਟੀ ਤੋਂ ਬਿਨਾ ਇਹਦਾ G0 generation ਹੈ ਜਿਹੜੀ ਇੱਥੋਂ ਪੈਦਾ ਹੁੰਦੀ ਹੈ।
ਓਕੇ ਜੀ।
ਇਹ ਮਤਲਬ ਬਿਲਕੁਲ ਬਿਮਾਰੀ ਤੋਂ ਰਹਿਤ ਹੁੰਦਾ ਸਾਰੇ।
ਅੱਛਾ ਜੀ।
ਤੇ ਕਿਸੇ ਕਿਸਮ ਦੀ ਕੋਈ ਬਿਮਾਰੀ ਨਹੀਂ ਹੁੰਦੀ ਅੰਦਰ, ਇਹਦਾ ਪੂਰਾ ਸਟਰਕਚਰ ਹੈ।
ਠੀਕ ਹੈ ਜੀ।
ਪੂਰਾ ਪੌਣ ਪਾਣੀ ਸਭ ਟੈਕਨੀਕਲੀ ਹੈ, ਇਹਦੇ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜਾ ਅਨਟੈਕਨੀਕਲ ਚੀਜ਼ ਹੋਵੇ।
ਜੀ।
ਹਾਂਜੀ।
ਇਹ ਬਿਨਾ ਮਿੱਟੀ ਤੋਂ ਤਿਆਰ ਹੁੰਦਾ, ਪੌਣ ਤੇ ਪਾਣੀ ਦੇ ਨਾਲ ਹੀ ਤਿਆਰ ਕੀਤਾ, ਇਸੇ ਕਰਕੇ ਇਹਦੀ ਤਕਨੀਕ ਦਾ ਨਾਮ ਹੈਗਾ ਐਰੋਪੋਨਿਕ, ਹੈ ਨਾ ਜੀ? ਤੇ ਇਹਦਾ ਫਾਇਦਾ ਕੀ ਆ? ਤੇ ਮੰਨ ਕੇ ਚੱਲੋ ਵੀ
ਇਹਦਾ ਜਿਹੜਾ ਆਲੂ ਦੀ ਜਰਨੇਸ਼ਨ ਆ, ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਅੱਜ ਤੱਕ।
ਜੀ।
ਹਰ ਇੱਕ ਬੰਦੇ ਨੂੰ, ਕਿਸੇ ਨੂੰ ਪੁੱਛੋਗੇ ਵੀ ਤੁਸੀਂ ਕਹੋਗੇ ਵੀ ਮਿਲ ਰਿਹਾ, ਉਹ ਕਹਿਣਗੇ ਵੀ G3 ਮਿਲ ਰਿਹਾ ਜਾਂ G2 ਮਿਲ ਰਿਹਾ ਜਾਂ G4 ਮਿਲ ਰਿਹਾ, ਪਰ ਉਹਦੀ ਜਰਨੇਸ਼ਨ ਹੈ ਜਿਹੜੀ ਇਹ ਤੋਂ G0 ਤੋਂ ਤਿਆਰ ਹੁੰਦੀ ਹੈ।
ਜੀ। ਜੀ।
ਇਹ G0 ਟੁੱਟ ਰਿਹਾ।
ਜੀ।
ਇਸ ਤੋਂ ਅੱਗੇ G1, ਇਹ ਤੋਂ ਇਹ ਮਿੱਟੀ 'ਚ ਲੱਗੂਗਾ, ਅੱਗੇ ਜਾ ਕੇ G1 ਬਣੂਗਾ।
ਠੀਕ ਹੈ ਜੀ।
ਉਸ ਤੋਂ ਅਗਲੇ ਸਾਲ ਉਹ G1 ਲਾ ਕੇ G2 ਬਣੂਗਾ, ਫਿਰ ਉਸ ਤੋਂ ਅਗਲੇ ਸਾਲ G2 ਲਾ ਕੇ G3 ਬਣੂਗਾ।
ਇੱਕ ਜਦੋਂ G1, G2, G3, G4, ਜਦੋਂ ਅੱਗੇ ਦੀ ਅੱਗੇ ਹੁੰਦਾ ਜਾਂਦਾ ਜੀ, ਨੰਬਰ ਵਾਈਜ਼ ਹੁੰਦੀ ਜਾਂਦੀ ਆ, ਉਦੋਂ ਝਾੜ ਦਾ ਵੀ ਕੋਈ ਫਰਕ ਪੈਂਦਾ ਜੀ ਕਿਸਾਨ ਭਰਾ ਨੂੰ ਜੀ?
ਦੇਖੋ, ਜਿਹੜੀ ਸੀਡ ਦੀ ਕੁਆਲਿਟੀ ਤੇ ਡਿਪੈਂਡ ਕਰਦਾ। ਖੇਤੀ ਦਾ ਢਾਂਚਾ, ਜਿਵੇਂ ਮਕਾਨ ਦਾ ਢਾਂਚਾ ਨੀਂਹ ਹੈ, ਖੇਤੀ ਦਾ ਢਾਂਚਾ ਸੀਡ ਹੈ।
ਹਾਂਜੀ। ਠੀਕ ਹੈ ਜੀ।
ਜਿੰਨਾ ਤੁਹਾਡੇ ਕੋਲ ਸੀਡ ਦੀ ਪਿਓਰਟੀ ਹੋਊਗੀ, ਉਨੀ ਤੁਹਾਡੀ ਫਸਲ ਹੈ ਜਿਹੜੀ ਉਹ ਚੰਗੀ ਹੋਊਗੀ।
ਜਿੱਦਾਂ ਇਦਾਂ ਵੀ ਕਹਿ ਸਕਦੇ ਆ ਵੀ ਜ਼ੀਰੋ ਤੋਂ ਸ਼ੁਰੂ ਹੋਇਆ ਸੀਡ ਹੈ ਜਿਵੇਂ।
ਇਹ ਸਭ ਕੁਝ ਤੁਹਾਡੇ, ਹਰ ਇੱਕ ਚੀਜ਼ ਤੁਹਾਡੇ ਕੰਟਰੋਲ 'ਚ ਨਹੀਂ ਆਲੂ ਜਦੋਂ ਤੁਸੀਂ ਕਿਤੋਂ ਵੀ ਲਾਓਗੇ।
ਹਾਂਜੀ।
ਜ਼ਿਆਦਾਤਰ ਆਲੂ ਦੀ ਖੇਤੀ ਕਰਨ ਵਾਲੇ ਵੀਰਾਂ ਦਾ ਇੱਕ ਸਵਾਲ ਹੁੰਦਾ ਤੇ ਇੱਕ ਹੀ ਜਿਹੜਾ ਉਹਨਾਂ ਦਾ ਸਿਸਟਮ ਉਸ ਤੇ ਆਉਂਦੇ ਆ ਵੀ ਸੀਡ ਨਹੀਂ ਚੰਗਾ ਮਿਲ ਰਿਹਾ।
ਹਾਂਜੀ ਹਾਂਜੀ।
ਪ੍ਰੋਬਲਮ ਇਸੇ ਗੱਲ ਦੀ ਹੁੰਦੀ ਹੈ, ਜਿਹੜਾ ਸੀਡ ਆ ਤੁਸੀਂ ਇਹ ਤੋਂ ਥੋੜਾ ਲੈ ਕੇ ਆਪਦਾ G1 ਤਿਆਰ ਕਰੋ, ਫਿਰ G2, G3।
ਠੀਕ ਹੈ ਜੀ।
ਪਰ ਇਹਦੀ ਖੇਤੀ ਹੈ ਜਿਹੜੀ ਸੀਡ ਦੀ ਤੇ ਦੂਸਰੀ ਖੇਤੀ ਅਲੱਗ-ਅਲੱਗ ਹੈ।
ਓਕੇ ਜੀ।
ਹਾਂਜੀ।
ਇੱਕ ਇਹ ਵੀ ਕਹਿ ਸਕਦੇ ਹਾਂ, ਜਿਵੇਂ ਮੰਨ ਕੇ ਚੱਲੋ ਹੁਣ ਇਹਦਾ ਸਾਈਜ਼ ਆ ਜਿਹੜਾ, ਇਹਦੀ ਸਾਈਜ਼ ਕਿੰਨੇ ਗ੍ਰਾਮ ਦਾ ਕਹਿ ਸਕਦੇ ਆ ਆਪਾਂ ਵੀ ਇਸ ਤੋਂ ਵੱਡਾ ਨਹੀਂ ਹੋਣ ਦੇਣਾ ਜੀ?
ਇਹ ਗ੍ਰਾਮ ਦੇ ਹਿਸਾਬ ਨਾਲ ਹੁੰਦਾ ਜੀ, ਤਕਰੀਬਨ ਜਿਹੜਾ ਟਿਊਬਰ ਦਾ ਗ੍ਰਾਮ weight ਹੁੰਦਾ 2 ਗ੍ਰਾਮ ਦੇ, 2, 2.25 ਗ੍ਰਾਮ ਦਾ ਜਿਹੜਾ
ਹਾਂਜੀ।
ਠੀਕ ਹੈ ਜੀ, ਓਕੇ ਜੀ।
ਟਿਊਬਰ ਹੁੰਦਾ ਜੀ। ਹਾਂਜੀ।
ਲਓ ਵੀ ਮਿੱਤਰੋ, ਚੈੱਕ ਕਰੋ, ਇਹਦੇ ਵਿੱਚ ਮਿੱਟੀ ਦਾ ਕੋਈ ਸੰਬੰਧ ਨਹੀਂ ਹੈਗਾ ਨਾ, ਤੁਸੀਂ ਦੇਖ ਸਕਦੇ ਹੋ ਬਾਕੀ।
ਅੱਛਾ ਜੀ। ਤੇ ਉਸ ਤੋਂ ਬਾਅਦ ਜੀ,
ਤੇ
ਗੱਲ ਕਰੀਏ ਵੀ ਜਿਵੇਂ ਮੰਨ ਕੇ ਚੱਲੋ ਪੋਰ ਹੁੰਦੇ ਆ ਮਸ਼ੀਨ ਦੇ, ਜਿਵੇਂ ਆਲੂ ਦਾ ਸਾਈਜ਼ ਦਾ, ਗੋਲੀ ਦਾ ਸਾਈਜ਼ ਹੁੰਦਾ ਜਿਹੜਾ ਜ਼ਿਆਦਾ ਹੁੰਦਾ ਹਨਾ, ਇਹਦੇ ਲਈ ਕਿਸਾਨਾਂ ਨੂੰ ਨਵੀਂ ਤਕਨੀਕ ਦੇ ਨਵੇਂ ਪੋਰਾਂ ਵਾਲੀ ਫਿਰ ਮਸ਼ੀਨ।
ਨਹੀਂ, ਇਹ ਪੋਰ ਨਾਲ ਨਹੀਂ ਹੁੰਦਾ, ਇਹ ਸਾਰੀ ਮੈਨੂਅਲ ਹੋਊਗਾ, ਹੱਥਾਂ ਨਾਲ ਹੀ ਲੱਗਣਾ।
ਅੱਛਾ
G0 ਲਾਉਣਾ, ਹੱਥਾਂ ਨਾਲ ਲਾਉਣਾ।
ਅੱਛਾ ਜੀ, ਜ਼ੀਰੋ।
ਇਹਦਾ ਸਾਈਜ਼ ਹੈ 6 ਇੰਚ ਤੇ ਲਾਉਣਾ, ਜਿਵੇਂ ਜਿਵੇਂ ਉਵੇਂ ਅਸੀਂ ਪ੍ਰੋਟੋਕਾਲ ਹੈ, ਜਿਵੇਂ ਉਸ ਤਰ੍ਹਾਂ ਹੀ ਅਗਲੇ ਨੂੰ ਦੱਸਾਂਗੇ ਉਸੇ ਤਰ੍ਹਾਂ ਹੀ ਹੈ।
ਠੀਕ ਹੈ ਜੀ।
ਜੀ ਜੀ ਜੀ, ਵਾਹ ਜੀ,
ਹੁਣ ਆਪਾਂ ਇਹਦੇ ਵਿੱਚ ਆਪਾਂ ਦਰਸ਼ਕਾਂ ਨੂੰ ਇਹ ਦੱਸ ਦਈਏ, ਕਿਸਾਨ ਭਰਾਵਾਂ ਨੂੰ, ਕਿਹੜੀ ਕਿਹੜੀ ਸੀਡ ਦੀ ਬਰੀਡ ਆਪਾਂ ਤਿਆਰ ਕਰ ਰਹੇ ਹਾਂ ਜੀ।
ਨਹੀਂ, ਸੀਡ ਸਾਰੀ ਬਰੀਡ ਆਪਣੇ ਕੋਲ ਹੈ ਜੀ, ਜਿੰਨੀ ਆਪਾਂ ਓਵਰਆਲ ਜੋ ਚੱਲਦੀ ਹੈ ਸਾਰੀ ਬਰੀਡ ਹੈ।
ਠੀਕ ਹੈ ਜੀ। ਓਕੇ। ਕੁਛ ਨਵਾਂ ਵੀ ਲੈ ਕੇ ਆਏ, ਜਿਵੇਂ ਵੀ ਰੈਗੂਲਰ ਇੱਕ ਤਾਂ ਚੱਲ ਹੀ ਰਿਹਾ ਰੋਜ਼, ਕੁਛ ਕਿਸਾਨਾਂ ਦੀ।
ਨਵੇਂ ਨਵੇਂ ਵੈਰਾਈਟੀਆਂ ਜਿਵੇਂ ਜਿਵੇਂ ਆਉਂਦਾ ਉਵੇਂ ਜਿਵੇਂ ਡਿਮਾਂਡ ਵੱਧਦੀ ਹੈ, ਡਿਮਾਂਡ ਦੇ ਮੁਤਾਬਕ ਹੀ ਲੱਗਦਾ। ਆਲੂ ਇੱਕ ਇਹੋ ਜਿਹੀ ਚੀਜ਼ ਹੈ, ਇਹ ਡਿਮਾਂਡ ਦੇ ਹੀ ਸਿਰ ਤੇ ਲੱਗਦਾ ਸਾਰਾ ਸਿਸਟਮ ਹੈ।
ਠੀਕ ਹੈ ਜੀ।
ਠੀਕ ਆ
ਜਿਵੇਂ ਮਾਰਕੀਟ ਨੂੰ ਡਿਮਾਂਡ ਹੈ, ਜਿਵੇਂ ਕੋਈ ਰਚ, ਹਰ ਇੱਕ ਵੈਰਾਈਟੀ ਦਾ ਹਰ ਇੱਕ ਸਿਸਟਮ ਹੈ, ਕੋਈ ਚਿਪਸ ਵਾਸਤੇ ਆਉਂਦਾ,
ਜੀ।
ਹਾਂਜੀ ਹਾਂਜੀ।
ਕੋਈ ਪੈਕਿੰਗ ਵਾਸਤੇ ਆਉਂਦਾ।
ਵਾਹ, ਲਓ ਜੀ ਤੁਸੀਂ,
ਠੀਕ ਹੈ ਜੀ। ਤੇ ਇਹ ਆਪਾਂ ਮਾਰਕੀਟ ਦੇ ਵਿੱਚ ਆਪਾਂ ਕਦੋਂ ਲਾਂਚ ਕਰ ਰਹੇ ਹਾਂ ਜੀ? ਮਤਲਬ ਵੀ ਹੁਣ ਵੀ ਸਟੋਰ ਕੀਤਾ ਜਾ ਰਿਹਾ ਇਹਦਾ?
ਨਹੀਂ ਤਾਂ ਵੀ ਸਟੋਰ ਨਹੀਂ, ਕੁਝ ਬੰਦੇ ਬੁੱਕ ਵੀ ਕਰਾ ਰਹੇ ਆ, ਪਰ ਜ਼ਿਆਦਾਤਰ ਸਾਡੇ ਕੋਲ ਬੁਕਿੰਗ ਹੈ ਜਿਹੜੀ ਹੋ ਚੁੱਕੀ ਹੈ।
ਠੀਕ।
ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਕੋਲ LR variety ਹੈ ਜਿਹੜੀ ਇੱਕ ਨਹੀਂ, ਅੱਗੇ ਨਹੀਂ, ਥੋੜਾ ਜਿਹਾ ਹੱਥ ਲਾਉਂਗੇ ਤੇ ਕੋਈ ਪ੍ਰੋਬਲਮ ਆਊਗੀ।
ਹਾਂਜੀ। ਤੁਰੇ ਤੁਰੇ ਜਾਈਏ ਜੀ। ਅੱਛਾ ਜੀ।
ਠੀਕ ਹੈ ਜੀ,
ਜਿੰਨਾ ਕੁ ਮਤਲਬ ਇਸ ਦਾ ਸਾਡੇ ਕੋਲੇ ਤਕਰੀਬਨ ਸਾਰੀ ਬੁਕਿੰਗ ਹੋ ਚੁੱਕੀ ਹੈ, ਕੁੱਲ LR ਥੋੜਾ ਬਹੁਤਾ ਰਹਿੰਦਾ ਬੁੱਕ ਹੋਣ ਵਾਲੀਆਂ, ਬਾਕੀ ਸਾਰੀਆਂ ਵੈਰਾਈਟੀਆਂ ਸਾਡੇ ਕੋਲ ਬੁੱਕ ਹੈ।
ਠੀਕ ਹੈ ਜੀ।
ਅੱਛਾ, ਇਹ ਆ ਬੀਜ ਤਿਆਰ ਹੋ ਜਾਂਦਾ ਨਾ ਜੀ ਥੱਲੋਂ ਜੜਾਂ ਚੋਂ, ਤੇ ਇੱਥੋਂ ਆ ਦੇਖ ਸਕਦੇ ਹੋ ਮਿੱਤਰੋ ਤੁਸੀਂ ਹਨਾ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਗੱਲ ਹਾਈਲਾਈਟ ਕਰ ਰਿਹਾ ਵੀ ਦੂਰ ਦੂਰ ਤੱਕ ਕਿਤੇ ਵੀ ਮਿੱਟੀ ਦਾ ਕੋਈ ਸੰਬੰਧ ਨਹੀਂ ਹੈਗਾ, ਤਾਂ ਵੀ ਆ ਦੇਖੋ ਤੁਸੀਂ ਆਲੂ ਤਿਆਰ ਹੋਏ। ਸਿਰਾ ਗੱਲਬਾਤ ਆ ਯਾਰ, ਆਪਾਂ ਤਾਂ ਟੈਕਨੋਲੋਜੀ ਐਵੇਂ ਕਹੀਏ ਪਹਿਲਾਂ ਦੇਖੀ ਆ, ਕਈ ਲੋਕ ਕਮੈਂਟ ਕਰਨਗੇ ਬਹੁਤ ਪੁਰਾਣੀ ਆ ਇਦਾਂ ਉਦਾਂ, ਪਰ ਨਹੀਂ, ਇਸ ਤਾਂ ਬਈ ਘੈਂਟ ਗੱਲਬਾਤ ਆ, ਹੁਣ ਤਾਂ ਬਹੁਤ ਚੀਜ਼ ਘੈਂਟ ਲੱਗੀ।
ਇੱਕ ਸਵਾਲ ਹੋਰ ਵੀ ਪੁੱਛ ਸਕਦੇ ਹਾਂ ਆਪਾਂ ਇਹਦੇ 'ਚ, ਜਿਵੇਂ ਕਹਿ ਦਈਏ ਵੀ ਕਿੱਲੇ ਦੇ ਹਿਸਾਬ ਨਾਲ ਜਿਵੇਂ 150, 200, 250 ਗੱਟੇ ਦੀ ਸ਼ਮਤਾ ਵੀ ਰਹੀ ਹੈ, ਨਿਕਲਦੀ ਆ, ਜਿਵੇਂ ਇਹਦੇ ਲਈ ਆਪਾਂ ਸੀਡ ਤਿਆਰ ਕਰਦੇ ਆ, ਪੈਮਾਨਾ ਹੈ ਕੋਈ ਵੀ? ਹਾਂ ਵੀ ਇੱਥੋਂ ਤੱਕ ਆਪਣਾ।
ਜਿਹੜਾ ਸੀਡ ਹੈ ਨਾ, ਜਿਹੜੀ ਫਸਲ ਹੈ, ਉਹ ਸੀਡ ਦੇ ਨਾਲ ਹੀ ਨਿਕਲਦੀ।
ਹਾਂਜੀ। ਠੀਕ ਹੈ ਜੀ।
ਜਿੰਨੀ ਉਹਦੀ ਸੀਡ ਦੀ ਕੁਆਲਿਟੀ ਚੰਗੀ ਹੋਊ, ਉਹਦੇ ਝਾੜ ਆਟੋਮੈਟਿਕ ਵਧਣਗੇ।
ਜੀ ਜੀ
ਹਾਂਜੀ ਹਾਂਜੀ।
ਮਤਲਬ ਇਹ ਆਉਣ ਵਾਲੇ ਟਾਈਮਾਂ ਦੇ ਵਿੱਚ ਜਿਹੜਾ ਸਾਡੇ ਵੀ ਤਜਰਬੇ ਦੇਖੋ ਇਸੇ ਦੇ ਆਧਾਰ ਤੇ ਹੋਣਗੇ। ਅਸੀਂ ਪਹਿਲਾਂ ਸੁਣੀਆਂ ਸੁਣਾਈਆਂ ਗੱਲਾਂ ਕਰਨ ਤੇ ਵਿਸ਼ਵਾਸ ਘੱਟ ਰੱਖਦੇ ਹਾਂ।
ਹਾਂਜੀ।
ਜੋ ਰੈਗੂਲਰ ਹੋਊਗਾ ਉਹ ਅਸੀਂ ਲੋਕਾਂ ਨੂੰ।
ਠੀਕ ਹੈ ਜੀ।
ਐਵੇਂ ਮੈਂ ਹੁਣ ਪਹਿਲਾਂ ਕੋਈ ਵੀ ਗੱਲ ਵਕਤ ਤੋਂ ਪਹਿਲਾਂ ਬੋਲਣੀ ਚੰਗੀ ਨਹੀਂ।
ਜੀ।
ਪਰ ਇਹ ਗੱਲ ਕਲੀਅਰ ਹੈ ਵੀ ਜਿੱਥੇ ਟੈਕਨੋਲੋਜੀ ਇਹ ਕਹਿੰਦੀ ਹੈ ਵੀ ਜਿੰਨਾ ਸੀਡ ਵਧੀਆ ਹੋਊਗਾ, ਉਨਾ ਹੀ ਜਿਹੜਾ ਝਾੜ ਆ ਉਹਨੇ ਆਟੋਮੈਟਿਕ ਵਧਣੀ।
ਹਾਂਜੀ। ਵਾਹ।
ਕਿਉਂਕਿ ਇਹ ਇਕੱਲਾ ਸੀਡ ਨਹੀਂ ਨਾ, ਅੱਜ ਪੈਸਟੀਸਾਈਡ, ਫਰਟੀਲਾਈਜ਼ਰ ਸਾਨੂੰ ਪੰਜਾਬ ਵਾਲਿਆਂ ਨੂੰ ਬਹੁਤ ਜ਼ਿਆਦਾ ਬਦਨਾਮ ਕੀਤਾ ਹੋਇਆ।
ਬਿਲਕੁਲ ਜੀ।
ਵੀ ਅਗਲਾ ਕਹਿੰਦਾ ਉੱਥੇ ਜ਼ਹਿਰ ਪੈਦਾ ਹੁੰਦੀ ਹੈ।
ਹਾਂਜੀ।
ਲੋਕ ਇਹ ਕਹਿੰਦੇ ਆ, ਦਵਾਈਆਂ ਵਿਕਦੀਆਂ, ਮੈਂ ਇਹ ਨਹੀਂ ਕਹਿੰਦਾ ਵੀ ਦਵਾਈਆਂ ਨਹੀਂ।
ਹਾਂਜੀ, ਹਾਂਜੀ।
ਪਰ ਜਦੋਂ ਇੰਨਾ ਚੰਗਾ ਸੀਡ ਹੋਊ, ਜਦੋਂ ਮਾੜਾ ਸੀਡ ਆਉਂਦਾ ਉਸ ਤੇ ਦਵਾਈਆਂ ਵੱਧ ਵਿਕਦੀਆਂ।
ਬਿਲਕੁਲ।
ਜਦੋਂ ਸੀਡ ਚੰਗਾ ਉਸ ਤੇ ਦਵਾਈ ਆਟੋਮੈਟਿਕ ਘੱਟ ਵਿਕਣੀ ਹੈ, ਤਾਂ ਸਾਡਾ ਉਧਰਲੇ ਪਾਸੇ ਵੀ ਬਹੁਤ ਜ਼ਿਆਦਾ ਖਰਚਾ।
ਜੀ।
ਜਦੋਂ ਫਸਲ ਹੀ ਬਹੁਤ ਵਧੀਆ ਹੋਈ, ਰਿਜ਼ਲਟ ਬਹੁਤ ਸੋਹਣਾ, ਤਾਂ ਉਹਦੇ ਤੇ ਪੈਸਟੀਸਾਈਡ, ਕੋਈ ਰੇਹ ਸਪਰੇਅ ਦੀ ਕੋਈ ਦਿੱਕਤ ਹੀ ਨਹੀਂ ਆਉਂਦੀ ਵੀ ਕਰਨੀ ਪਵੇ।
ਮਤਲਬ ਪੈਸਟ ਦੀ, ਖੁਰਾਕ ਦਾ ਦੇਖੋ ਹਰ ਇੱਕ ਚੀਜ਼ ਦੀ ਲੋੜ ਹੈ। ਆਲੂ ਤਾਂ ਖੁਰਾਕ ਨਾਲ ਹੀ ਹੋਣਾ।
ਹਾਂਜੀ।
ਟਨਾਂ ਦੇ ਹਿਸਾਬ ਨਾਲ ਜ਼ਮੀਨ ਚੋਂ ਨਿਕਲਣਾ ਤਾਂ ਉਹਨੂੰ ਕੁਛ ਦੇਣਾ ਹੀ ਪੈਣਾ।
ਬਿਲਕੁਲ।
ਜੇ ਆਪਾਂ ਕੰਮ ਕਰਨ ਵਾਲਾ ਆਦਮੀ ਹੈ, ਜਿੰਨਾ ਉਹਨੂੰ ਕੰਮ ਕਰੂਗਾ, ਉਹਨੂੰ ਖੁਰਾਕ ਵੀ ਉਨੀ ਖਾਣੀ ਪੈਣੀ।
ਵਾਹ ਜੀ।
ਖੁਰਾਕ ਹੈ, ਪੈਸਟ ਦੇ ਜਿਹੜਾ ਕੰਟਰੋਲ ਹੈ, ਵਾਇਰਸ ਤੇ ਉਹ ਦੂਜੀਆਂ ਚੀਜ਼ਾਂ ਤੇ, ਉਹ ਚੀਜ਼ ਤੇ ਕਾਫੀ ਜ਼ਿਆਦਾ ਇਸ ਸੀਡ ਦਾ ਕੰਟਰੋਲ।
ਜੀ, ਜੀ। ਲਓ।
ਇੱਕ ਹੁਣ ਇਹ ਵੀ ਕਹਿ ਸਕਦੇ ਹਾਂ ਜੀ, ਮਤਲਬ ਵੀ ਕਿਸਾਨ ਭਰਾਵਾਂ ਨੂੰ ਆਪਾਂ ਤਸੱਲੀ ਦੇ ਸਕਦੇ ਹਾਂ ਵੀ ਆਪਾਂ ਜਿਹੜਾ ਸੀਡ ਤਿਆਰ ਕਰ ਰਹੇ ਹਾਂ ਇੱਥੇ ਆਪਣੀ ਜੋ ਆਪਣੀਆਂ ਵੱਲਾਂ ਆ, ਇੱਥੇ ਕੋਈ ਰੇਹ ਸਪਰੇਅ ਦਾ ਕੋਈ ਟੱਚ ਹੀ ਨਹੀਂ ਜਮਾਂ, ਕਹਿ ਸਕਦੇ
ਇਹ ਨਹੀਂ ਹੁੰਦਾ। ਦੇਖੋ, ਟੱਚ ਹਰ ਇੱਕ ਚੀਜ਼, ਰੇਹ ਸਪਰੇਅ ਦਾ ਤਾਂ ਇੱਥੇ ਮਸਲਾ ਦੇਖੋ, ਸਾਰੇ ਬਰਲੈਪ ਲੱਗੇ ਹੋਏ ਆ।
ਮਤਲਬ ਵੀ ਉੱਦਾਂ
ਅੰਦਰ ਸਿਸਟਮ ਦਾ ਹਰ ਇੱਕ ਚੀਜ਼। ਖੁਰਾਕ ਹੈ ਜਿਹੜੀ, ਉਹ ਵੀ ਇਹਦੇ ਚੋਂ ਸਿਸਟਮ 'ਤੇ ਜਾ ਰਹੀ ਹੈ। ਹਰ ਸਿਸਟਮ 'ਤੇ ਜਾ ਰਹੀ ਹੈ।
ਉਧਰ
ਕੋਈ ਵੀ ਚੀਜ਼ ਟੈਕਨੋਲੋਜੀ ਦੇ ਨਾਲ ਹੀ ਹੈ। CPRI ਦੀ ਬਹੁਤ ਵੱਡੀ ਟੈਕਨੋਲੋਜੀ ਹੈ।
ਹਾਂਜੀ।
ਮਤਲਬ ਇਹ ICAR, India government ਦਾ ਇੱਕ ਅਦਾਰਾ ਬਹੁਤ ਵੱਡਾ, ਉਹ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਫਿਰ ਇਹ ਲੱਗਦਾ। ਉਹਨਾਂ ਦਾ ਪੇਟੈਂਟ ਪ੍ਰੋਡਕਟ ਹੈ।
ਜੀ।
CPRI ਦਾ।
ਕਿਸਾਨ ਭਰਾਵਾਂ ਨੂੰ ਆਪਾਂ ਕੀ ਆਪਣੇ ਵੱਲੋਂ ਕੋਈ
ਨਹੀਂ, ਮੈਂ ਤਾਂ ਇਹ ਕਹੂੰਗਾ, ਦੇਖੋ, ਜੋ ਵੀ ਬੀਜ ਬੀਜਣਾ ਹੈ, ਕਿਸਾਨ ਭਰਾਵਾਂ ਦਾ ਜ਼ਿਆਦਾ ਇੱਕੋ ਗੱਲ ਆਉਂਦਾ, ਫਲਾਨੇ ਥਾਂ ਬੀਜ ਲਿਆਂਦਾ ਸੀ, ਠੱਗੇ ਗਏ। ਤੁਸੀਂ ਬੀਜ ਆਪ ਦਾ ਪੈਦਾ ਕਰੋ।
ਠੀਕ ਹੈ ਜੀ।
ਜਦੋਂ ਤੁਸੀਂ ਆਪ ਦਾ ਬੀਜ ਪੈਦਾ ਕਰਨ ਲੱਗ ਗਏ, ਤੁਸੀਂ ਫਸਲ ਆਟੋਮੈਟਿਕ ਪੈਦਾ ਕਰਨ ਲੱਗ ਗਏ। ਉਸ ਤੋਂ ਬਾਅਦ ਜਿਹੜੀ ਅੱਜ ਸਾਡਾ ਨਰਮੇ ਦਾ, ਝੋਨੇ ਦਾ, ਜਿੰਨਾ ਵੀ ਕੁਛ ਹੈ, ਅਸੀਂ ਬੀਜ ਦੇ, ਸਾਡੇ ਹੱਥ 'ਚ ਕੁਛ ਨਹੀਂ, ਸਾਡੇ ਬਜ਼ੁਰਗਾਂ ਦੇ ਹੱਥ 'ਚ ਸੀ, ਪਰ ਸਾਡੇ ਹੱਥ 'ਚ ਕੁਛ ਨਹੀਂ।
ਬਿਲਕੁਲ।
ਹੁਣ ਜਦੋਂ ਤੁਸੀਂ ਆਪ ਦਾ ਸੀਡ ਆਪ ਤਿਆਰ ਕਰੋਗੇ ਤਾਂ ਥੋੜ੍ਹਾ ਜਿਹਾ ਉਹਦੇ ਫਰਕ ਪੈਣਾ ਲੱਗਾ।
ਠੀਕ ਹੈ।
ਇੱਕ ਦਰਸ਼ਕਾਂ ਦੇ ਮਨ ਦੇ ਵਿੱਚ ਇਹ ਸਵਾਲ ਹੋਊਗਾ, ਕੋਈ ਰੇਟ ਦੀ ਨਹੀਂ ਗੱਲ ਕੀਤੀ, ਬੀਜ ਦਾ ਕੀ ਰੇਟ ਰਿਹਾ, ਉਹ ਆਪਾਂ ਪ੍ਰਾਈਵੇਟ ਰੱਖਿਆ ਗਿਆ ਜੀ, ਮਤਲਬ ਕਾਲ ਤੇ ਦੱਸ ਸਕਦੇ ਆ
ਨਹੀਂ, ਰੇਟ ਦਾ ਇਹ ਹੈ ਵੀ ਜਿੰਨਾ ਚਿਰ ਜਿਹੜੀ ਬੁਕਿੰਗ ਨਹੀਂ ਹੋ ਗਈ, ਹਾਂਜੀ, ਉਹ ਰੇਟ ਹੋ ਚੁੱਕਿਆ ਹੈ।
ਬਿਲਕੁਲ।
ਅਗਲੇ ਸਾਲ ਵਾਸਤੇ ਅਗਲੀ ਬੁਕਿੰਗ ਕਰਾਵਾਂਗੇ ਜਦੋਂ ਉਦੋਂ ਰੇਟ ਦਾ, ਉਦੋਂ ਦਾ ਰੇਟ ਹੋਊਗਾ।
ਅੱਛਾ, ਉਦੋਂ ਰੇਟ ਹੋਰ ਹੋਊਗਾ।
ਨਹੀਂ, ਜੋ ਮਾਰਕੀਟ ਦਾ, ਦੇਖੋ, ਮੇਰੇ ਇਕੱਲੇ ਨਾਲ ਰੇਟ ਕੁਛ ਨਹੀਂ ਚੱਲਣਾ।
ਜੀ, ਜੀ।
ਮਾਰਕੀਟ ਨਾਲ ਰੇਟ ਚੱਲਣਾ।
ਜਿਵੇਂ ਘਟਦਾ ਵੱਧਦਾ ਰਹਿੰਦਾ ਉਸ ਹਿਸਾਬ ਨਾਲ।
ਜਿਵੇਂ ਘਟਦਾ ਵੱਧਦਾ ਹੁੰਦਾ।
ਜੀ, ਜੀ।
ਰੇਟ ਦਾ ਇੱਕ ਅਲੱਗ ਤਰ੍ਹਾਂ ਦਾ ਸਿਸਟਮ ਹੈ, ਉਹ ਮੌਕੇ ਦੀ ਮਾਰਕੀਟ ਹੈ, ਘੱਟ ਹੁੰਦਾ ਤਾਂ ਘੱਟ ਵੀ ਹੁੰਦਾ। ਵੈਸੇ ਅਸੀਂ ਵੱਧ ਰੱਖਣ ਵਾਲੇ ਤੇ ਹੈ ਨਹੀਂ, ਸਾਡਾ ਪਹਿਲਾਂ ਵੀ ਲੋਕਾਂ ਨੂੰ ਪਤਾ ਹੀ ਹੈ
ਬਈ। ਜੀ।
ਓਕੇ।
ਇਹ ਆਪਣਾ ਜੀ ਐਰੋਪੋਨ ਦਾ ਪਲਾਂਟ ਆ ਜਿਹੜਾ ਆਪਾਂ ਕਦੋਂ ਤੋਂ ਸ਼ੁਰੂ ਕੀਤਾ ਆਪਾਂ
ਲਓ ਜੀ।
ਇਹ ਐਸੀ ਜਨਵਰੀ 5 ਤੋਂ ਇਹਦੇ ਚ ਪਲਾਂਟ ਸ਼ੁਰੂ ਕੀਤੇ ਸੀ।
ਤੇ ਇਹਦੀ ਇੱਕ ਮੇਨ ਆਪਾਂ ਲੋਕੇਸ਼ਨ ਬੋਲ ਦਈਏ ਵੀ ਕਿਹੜੀ ਕਿਹੜੀ ਕਿੱਥੇ ਰੋਡ ਪੈਂਦਾ ਕੀ ਹੈ?
ਮੌੜ ਮੰਡੀ ਤਲਵੰਡੀ ਸਾਬੋ ਰੋਡ ਦੇ ਉੱਪਰ ਹੈ ਜੀ।
ਜੀ।
ਹਾਂ।
ਓਕੇ।
ਕੋਈ ਆਪਾਂ ਜਦੋਂ ਸਟਾਰਟਿੰਗ ਕੀਤੀ ਹੈ ਜੀ, ਇਹਦੀ ਕੋਈ ਆਪਾਂ ਸੰਸਥਾ ਤੋਂ ਕਲਾਸ ਵਗੈਰਾ ਲਈ ਗਈ ਜਾਂ ਟ੍ਰੇਨਿੰਗ ਲਈ ਗਈ?
ਨਹੀਂ, ਇਹ ਸਾਰੇ ਬੇਟਾ ਨਾ BSc agriculture PhD Ludhiana ਤੋਂ ਹੈ।
ਅੱਛਾ ਜੀ।
ਮਤਲਬ ਉਹ ਆਪ ਦਾ ਸਾਰਾ ਸਿਸਟਮ ਹੈ। CPRI, ਹਰ ਇੱਕ ਨੌਜਵਾਨ ਨੂੰ ਮੈਂ ਬੇਨਤੀ ਕਰੂੰਗਾ ਜਿਹੜੇ ਕੰਮ ਕਰਨ ਵਾਲੇ ਆ।
ਠੀਕ ਹੈ ਜੀ।
CPRI ਦੇ ਵਿੱਚ ਡਾਕਟਰ ਸੁਖਵਿੰਦਰ ਸਿੰਘ ਬੜੇ ਨੇਕ ਇਨਸਾਨ ਹੈ।
ਓਕੇ ਜੀ।
ਲੋਕ ਜਾਣ ਤੋਂ ਡਰਦੇ ਆ, ਪਰ ਡਾਕਟਰ ਐਸੇ ਡਾਕਟਰ ਹੈ ਜਿਹਦਾ ਤੁਸੀਂ ਇੱਕ ਸਰਕਾਰੀ ਅਦਾਰੇ ਤੇ ਜਾ ਕੇ ਨਾ ਤੁਸੀਂ ਆਪਦਾ ਮਾਨ ਸਤਿਕਾਰ ਹੁੰਦਾ ਨਹੀਂ ਦੇਖਿਆ ਕਦੇ, ਦੇਖਿਆ ਹੋਣਾ ਕਦੇ, ਪਰ ਇੱਕੋ ਇੱਕੋ ਸਰਕਾਰੀ ਅਦਾਰਾ, ਮੈਂ ਉਹਨਾਂ ਦੀ ਪੂਰੀ ਟੀਮ ਨੂੰ ਮੈਂ ਧੰਨਵਾਦ ਕਰਦਾ।
ਅੱਛਾ ਜੀ।
ਜਿਹੜਾ ਪੂਰਾ ਸਤਿਕਾਰ ਕਰਦੇ ਆ ਉੱਥੇ।
ਠੀਕ ਹੈ।
ਤੁਹਾਨੂੰ ਰਾਹ ਪਾਉਂਦੇ ਆ, ਹਰ ਇੱਕ ਗੱਲ ਤੁਹਾਡੇ ਨਾਲ ਖੜਦੇ ਆ। ਅੱਧੀ ਰਾਤ ਕਾਲ ਕਰੋ, ਤੁਹਾਡੀ ਕਾਲ ਵੀ ਉਠਾਉਂਦੇ ਆ। ਬੜੀ ਵਧੀਆ ਸਾਰੇ ਡਾਕਟਰ ਬਰਜੇਸ਼ ਜੀ ਹੈ।
ਹਾਂਜੀ।
ਮੈਡਮ ਹੈ, ਡਾਕਟਰ ਸਾਹਿਬ ਬੜੇ, ਸੁਖਬੀਰ ਜੀ ਬੜੇ ਮਤਲਬ ਨਿੱਘੇ ਸੁਭਾਅ ਦੇ ਆ। ਜੇ ਰਾਤ ਨੂੰ ਤੁਸੀਂ 10 ਵਜੇ ਵੀ ਫੋਨ ਕਰਕੇ ਕੋਈ ਰਾਏ ਲੈਣੀ ਤਾਂ ਫੋਨ ਚੱਕਦੇ ਆ। ਸਭ ਤੋਂ ਵੱਡੀ ਸਰਕਾਰੀ ਮੁਲਾਜ਼ਮ ਤੇ ਲੋਕ ਨਾ ਤੁਹਮਤਾਂ ਲਾਉਂਦੇ ਆ।
ਹਾਂਜੀ।
ਪਰ ਇੱਕ CPRI Badshahpur Jalandhar ਇੱਕ ਇਹੋ ਜਿਹਾ ਸੰਸਥਾ ਹੈ ਜਿਨ੍ਹਾਂ ਦੇ ਡਾਕਟਰਾਂ ਨੂੰ ਤੁਸੀਂ ਰਾਤ ਨੂੰ ਫੋਨ ਕਰੋਗੇ ਤਾਂ ਰਾਤ ਨੂੰ ਵੀ ਤੁਹਾਡੇ ਫੋਨ ਚੁੱਕਣਗੇ।
ਠੀਕ ਹੈ ਜੀ, ਠੀਕ।
ਹਾਂ, ਮਤਲਬ ਜਿਹੜੇ ਨੌਜਵਾਨ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਜੇ ਉਹ ਕੁਛ ਕਿੱਤਾ ਕਰਨਾ ਚਾਹੁੰਦੇ ਆ, ਖੇਤੀ ਦੇ ਕਿੱਤੇ 'ਚ ਬੜਾ ਵੱਡਾ ਸਕੋਪ ਹੈ।
ਹਾਂਜੀ।
ਉਹਦੇ ਤੇ ਕੰਮ ਕਰਨ ਤੇ ਮਾਂ ਪਿਓ ਆ ਜਿਹੜੇ ਬੱਚਿਆਂ ਦੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਉਹ ਆਪਦੇ ਬੱਚਿਆਂ ਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਕੰਮ ਕਰਨ ਦੇਣ।
ਜੀ, ਜੀ। ਲਓ ਜੀ।
ਹਾਂਜੀ ਦੋਸਤੋ, ਆਪਾਂ ਸਰਬਜੀਤ ਜੀ ਦੇ ਨਾਲ ਗੱਲਬਾਤ ਕੀਤੀ ਆ, ਤੁਹਾਨੂੰ ਜਾਣਕਾਰੀ ਦਿੱਤੀ ਖੇਤੀਬਾੜੀ ਦੇ ਇੱਕ ਵਿਲੱਖਣ ਯੂਨੀਕ ਤਰੀਕੇ ਨਾਲ ਸੀਡ ਤਿਆਰ ਕਰਨ ਦੀ। ਤੁਹਾਨੂੰ ਕਿਵੇਂ ਲੱਗਿਆ? ਇਸ ਤਰ੍ਹਾਂ ਦੀਆਂ ਆਪਾਂ ਵੀਡੀਓ ਲੈ ਕੇ ਤੁਹਾਨੂੰ ਮਿਲਦੇ ਰਵਾਂਗੇ। ਖਿੱਚ ਕੇ ਸ਼ੇਅਰ ਕਰ ਦਿਓ channel, page follow, channel subscribe ਕਰ ਲਿਓ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।
ਤੇ ਇਹਦੇ ਵਿੱਚ ਤੁਹਾਡਾ ਕੰਟੈਕਟ ਨੰਬਰ ਜਿਹੜਾ ਕਿ ਨਾ?
ਹਾਂ, 9256800300, ਉਹੀ
ਜੀ ਨੰਬਰ। ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ ਤੁਸੀਂ ਤੇ ਆਪਾਂ ਨੰਬਰ ਸਕਰੀਨ ਤੇ ਚਲਾ ਦਾਂਗੇ। ਜੇ ਕਿਸੇ ਨੇ ਇਹਨਾਂ ਤੋਂ ਬੀਜ ਮੰਨ ਕੇ ਚਲੋ ਖਰੀਦਣਾ ਹੋਵੇ ਤਾਂ ਤੁਸੀਂ ਇਹਨਾਂ ਤੋਂ ਖਰੀਦ ਵੀ ਸਕਦੇ ਹੋ। ਬਹੁਤ ਯੂਨੀਕ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਬੀਜ ਇਹ ਤਿਆਰ ਕਰਦੇ ਆ ਜੀ ਬਿਨਾਂ ਮਿੱਟੀ ਤੋਂ, ਹਨਾ। ਮੈਂ ਪਹਿਲਾਂ ਵਾਰ-ਵਾਰ ਹਾਈਲਾਈਟ ਕਰਦਾ, ਸ਼ੇਅਰ ਕਰ ਦਿਓ। ਧੰਨਵਾਦ।